ਹੁਣ ਤਾਂ ਸਾਥ ਦੇ ਦਿਓ ਯਾਰ ਕਿਸਾਨਾਂ ਦਾ। ਹੁਣ ਤਾਂ ਬਹੁਤ ਦਿਨ ਹੋ ਗਏ ਬਾਈ ਮਰਨ ਵਰਤ 'ਤੇ ਬੈਠਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਤੇ ਥੋੜ੍ਹਾ ਜਿਹਾ ਗੈਪ ਪੈ ਗਿਆ ਸੀ ਵੀਡੀਓ ਦੇ ਵਿੱਚ, ਤੇ ਹੁਣ ਰੈਗੂਲਰ ਵੀਡੀਓ ਪਾਵਾਂਗੇ। ਤੇ ਬਾਈ ਗੱਲ ਕਰਨੀ ਆ ਮੈਂ ਕਿਸਾਨੀ ਸੰਘਰਸ਼ ਦੀ। ਤੇ ਦੇਖ ਲਓ ਬਾਈ, 50 ਤੋਂ ਉੱਤੇ ਦਿਨ ਹੋ ਗਏ ਹਨਾ, 2 ਮਹੀਨੇ ਹੋ ਚੱਲੇ ਮਰਨ ਵਰਤ 'ਤੇ ਬੈਠਿਆਂ ਨੂੰ। ਤੇ ਬਾਈ ਸਾਡੇ ਲੋਕ ਹਲੇ ਵੀ ਨਹੀਂ ਸਾਥ ਦੇ ਰਹੇ ਯਾਰ। ਕੀ ਗੱਲ ਯਾਰ, ਰੋਟੀ ਉਹਨਾਂ ਨੇ ਖਾਣੀ ਆ? ਕੀ ਗੱਲ, ਕਮਾਈ ਉਹਨਾਂ ਨੇ ਕਰਨੀ ਆ? ਬਾਈ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ, ਸਾਰੇ ਪੰਜਾਬੀਆਂ ਨੂੰ, ਸਾਰੇ ਹਰਿਆਣੇ ਵਾਲਿਆਂ ਨੂੰ, ਆ ਜਾਓ ਯਾਰ, ਕਰੋ ਇਕੱਠ। ਜਿਵੇਂ ਸਾਡਾ ਪਹਿਲਾ ਧਰਨਾ ਸੀ ਬਾਈ ਪੂਰਾ ਜੋਸ਼ 'ਚ, ਤੇ ਆ ਜਾਓ ਫਿਰ ਇੱਥੇ ਵੀ ਪਹੁੰਚੋ ਸਾਰੇ ਭਰਾ ਹਨਾ। ਤੇ ਆਪਾਂ ਗੱਲ ਕਰਨੀ ਆ ਬਾਈ, ਬੇਨਤੀ ਕਰਨੀ ਆ ਤੁਹਾਨੂੰ, ਆਪਾਂ ਲਾਉਣਾ ਬਾਈ ਉੱਥੇ ਲੰਗਰ ਹਫ਼ਤਾ, ਭਰਾ ਹਰਮਨ ਬੈਨੀਪਾਲ ਕੈਨੇਡਾ। ਤੇ ਸਾਨੂੰ ਲੋੜ ਆ ਬਾਈ 8-10 ਭਰਾਵਾਂ ਦੀ ਜੋ ਸਾਡੇ ਨਾਲ ਖੜ੍ਹਨ, ਇੱਕ ਹਫ਼ਤਾ ਪੂਰਾ ਉੱਥੇ ਰਹਿਣ। ਸਾਨੂੰ ਕੋਈ ਪੈਸੇ ਦੀ ਲੋੜ ਨਹੀਂ, ਸਾਨੂੰ ਕਿਸੇ ਵੱਲੋਂ, ਸਾਨੂੰ ਚਾਹੀਦੀ ਆ ਬੰਦੇ ਦੀ ਲੋੜ ਆ ਸਾਨੂੰ, ਸਾਨੂੰ ਲੋੜ ਆ ਸੇਵਾਦਾਰ ਦੀ, ਜਿਹੜਾ ਉੱਥੇ ਸਾਡੇ ਨਾਲ ਰਹੇ, ਸੇਵਾ ਕਰੇ ਅਤੇ ਇੱਕ ਹਫ਼ਤਾ ਲਗਾਤਾਰ ਉੱਥੇ ਰਹੇ। ਬਾਕੀ ਦੇਖਾਂਗੇ ਆਪਾਂ ਜਿਹੜੀ ਉੱਥੇ ਚੀਜ਼ ਦੀ ਜੇ ਹੋਰ ਕਾਸੇ ਦੀ ਘਾਟ ਹੋਈ, ਲੰਗਰ ਹਾਂ ਪ੍ਰੋਪਰ ਸਹੀ ਹੋਇਆ, ਫਿਰ ਆਪਾਂ ਲੰਗਰ ਨਹੀਂ, ਆਪਾਂ ਉਹ ਦੂਜੀ ਘਾਟ ਪੂਰੀ ਕਰ ਦਾਂਗੇ। ਪਰ ਲੋੜ ਆ ਸਾਨੂੰ ਸੇਵਾਦਾਰਾਂ ਦੀ ਬਾਈ। ਮੈਂ ਇਹ ਵੀਡੀਓ ਤਾਂ ਬਣਾਉਣ ਲੱਗਿਆ, ਤਾਂ ਪਾਉਣ ਲੱਗਿਆ ਬਾਈ। ਜ਼ਰੂਰ ਕਮੈਂਟ ਕਰਿਓ ਨਾ, ਜਿਹੜਾ ਜਿਹੜਾ ਭਰਾ ਸਾਡੇ ਨਾਲ ਜਾ ਸਕਦਾ। ਮੈਨੂੰ ਮੈਸੇਜ ਕਰ ਲਿਓ ਇੰਸਟਾਗ੍ਰਾਮ 'ਤੇ, ਅਮਨ ਬੈਨੀਪਾਲ 1 ਮੇਰੀ ID ਆ, ਫੇਸਬੁੱਕ 'ਤੇ ਅਮਨ ਬੈਨੀਪਾਲ ਮੇਰੀ ID ਆ, ਉਹ 'ਤੇ ਮੈਸੇਜ ਕਰ ਲਓ ਜਾਂ ਮੈਨੂੰ ਇੱਥੇ ਕਮੈਂਟ ਕਰ ਦਿਓ ਬਾਈ, ਆਪਾਂ ਇੱਥੇ ਹੀ ਗੱਲਬਾਤ ਕਰ ਲਾਂਗੇ। ਅਤੇ ਜਿਹੜਾ ਭਰਾ ਸਾਡੇ ਨਾਲ ਜਾ ਸਕਦਾ। ਅਤੇ ਮੈਂ ਬੇਨਤੀ ਕਰਦਾ ਬਾਈ ਸਾਡੇ ਖੰਨੇ ਏਰੀਏ ਨੂੰ, ਮਾਰੋ ਹਲੂਣਾ ਯਾਰ ਗੈਰਤ ਨੂੰ, ਉੱਠੋ ਬਾਈ ਜਾਗੋ। ਲੋੜ ਅੱਜ ਯਾਰ ਸਾਰੇ ਕਿਸਾਨਾਂ ਦੀ, ਸਾਰੇ ਭਰਾਵਾਂ ਦੀ, ਸਾਰੇ ਮਜ਼ਦੂਰਾਂ ਦੀ। ਅਸੀਂ ਪੰਜਾਬੀ ਹਾਂ, ਸਾਡੀ ਕੋਈ ਜਾਤ ਨਹੀਂ, ਕੋਈ ਕੁਛ ਨਹੀਂ, ਸਾਰੇ ਉੱਥੇ ਪਹੁੰਚੋ ਯਾਰ। ਇਹ ਧਰਨਾ ਸਾਰਿਆਂ ਲਈ ਆ ਬਾਈ। ਜੇ ਕਿਸਾਨ ਦੀ ਜੇਬ ਦੇ ਵਿੱਚ ਪੈਸਾ ਹੋਊਗਾ ਬਾਈ, ਤਾਂ ਸਾਰੇ ਕਾਰੋਬਾਰ ਚੱਲਣੇ ਆ। ਪੰਜਾਬ ਹੈ ਹੀ ਖੇਤੀ 'ਤੇ ਨਿਰਭਰ। ਜੇ ਕਿਸਾਨ ਕੋਲ ਹੀ ਕੁਛ ਨਾ ਹੋਇਆ, ਆ ਪਿੱਛੇ ਜੇ ਮੰਡੀਆਂ ਦੇ ਵਿੱਚ ਫਸਲ ਪਈ ਰਹੀ, ਸਾਰੇ ਕਾਰੋਬਾਰ ਠੱਪ ਹੋ ਗਏ ਸੀ। ਕਿਸਾਨਾਂ ਤੋਂ ਪੈਸਾ ਨਿਕਲ ਕੇ ਵਪਾਰੀਆਂ ਕੋਲ ਜਾਣਾ, ਵਪਾਰੀਆਂ ਤੋਂ ਗਾਹਾਂ ਕਾਰੋਬਾਰੀਆਂ ਕੋਲ ਜਾਣਾ। ਸੋ ਮੇਰਾ ਬਾਈ ਬੇਨਤੀ ਆ ਤੁਹਾਨੂੰ, ਹੱਥ ਜੋੜ ਕੇ ਬੇਨਤੀ ਆ ਬਾਈ, ਜ਼ਰੂਰ ਪਹੁੰਚੋ ਵੱਧ ਤੋਂ ਵੱਧ। ਬੱਸ 'ਚ ਆਓ, ਚਾਹੇ ਟਰੈਕਟਰ ਟਰਾਲੀਆਂ ਲੈ ਕੇ, ਆਪਦੇ ਸਾਧਨ ਲੈ ਕੇ ਆਓ, ਜਿਵੇਂ ਮਰਜ਼ੀ ਪਹੁੰਚੋ, khanoriborder ਪਹੁੰਚੋ ਬਾਈ। ਆਪਣਿਆਂ ਦਾ ਸਾਥ ਦਿਆ ਕਰੀਏ ਬਾਈ ਆਪਾਂ। ਸਾਡੇ 'ਤੇ ਬਹੁਤ ਤਕੜੇ ਤਕੜੇ ਜਾਲ ਪੈ ਰਹੇ ਨੇ, ਸਮਝਣ ਦੀ ਲੋੜ ਆ, ਅਸੀਂ ਆਪਣਿਆਂ ਦੇ ਵਿਰੋਧੀ ਆਪ ਹੀ ਬਣ ਕੇ ਬਹਿ ਜਾਂਦੇ ਹਾਂ। ਜੇ ਕੋਈ ਸਾਡੇ ਲਈ ਸੰਘਰਸ਼ ਕਰਦਾ, ਸਭ ਤੋਂ ਪਹਿਲਾਂ ਉਹਦਾ ਵਿਰੋਧੀ ਸਾਡੇ 'ਚੋਂ ਹੀ ਉੱਠੂਗਾ। ਇਹ ਚੀਜ਼ਾਂ ਬੰਦ ਕਰ ਦਈਏ ਬਾਈ ਆਪਾਂ। ਪਹੁੰਚੋ ਮੇਰਾ ਭਰਾ ਸਾਰੇ ਹੈ ਨਾ khanoriborder 'ਤੇ, ਆਪਾਂ ਵੀ ਪਹੁੰਚਦੇ ਹਾਂ। ਅਤੇ ਆਹ ਦੱਸਿਓ ਮੈਨੂੰ ਕਮੈਂਟ ਕਰਕੇ ਕਿਹੜਾ ਕਿਹੜਾ ਭਰਾ ਸਾਡਾ ਸਾਥ ਦੇ ਸਕਦਾ, ਪੈਸੇ ਵੱਲੋਂ ਨਹੀਂ, ਸਰੀਰ ਵੱਲੋਂ, ਇੱਕ ਹਫ਼ਤੇ ਲਈ। ਇੱਕ ਹਫ਼ਤਾ ਆਪਾਂ ਲਗਾਤਾਰ ਉੱਥੇ ਹੀ ਰਹਿਣਾ ਬਾਈ, ਉੱਥੇ ਹੀ ਸੇਵਾ ਕਰਨੀ ਆ। ਠੀਕ ਆ ਜੀ। ਇਹ ਲੰਗਰ ਸਾਰਿਆਂ ਵੱਲੋਂ ਹੋਊਗਾ, ਕੋਈ ਸਾਡੇ ਇਕੱਲਿਆਂ ਕੰਨੀਓ ਨਹੀਂ ਹੋਊ, ਸਾਰਿਆਂ ਵੱਲੋਂ ਹੀ ਹੋਊ। ਜੇ ਕਿਸੇ ਹੋਰ ਦੀ ਲੋੜ ਆ ਤਾਂ ਸਾਨੂੰ ਉਹ ਵੀ ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਭਾਈ ਆਹ ਲੰਗਰ ਦਾ ਸਰਜੂ, ਆਹ ਚੀਜ਼ ਕਰ ਦਿਓ, ਤਾਂ ਆਪਾਂ ਕੋਸ਼ਿਸ਼ ਕਰਾਂਗੇ, ਜਿਵੇਂ ਰਾਏ ਸਲਾਹ ਹੋਊ ਸਾਰੇ ਭਰਾਵਾਂ ਦੀ, ਉਵੇਂ ਕਰ ਲਾਂਗੇ ਨਾ। ਸੋ ਬਸ ਆਹੀ ਬੇਨਤੀ ਆ ਮੇਰੀ ਬਾਈ, ਇੱਕ ਤਾਂ ਕਮੈਂਟ ਜ਼ਰੂਰ ਕਰਿਓ, ਚਾਹੇ ਫੇਸਬੁੱਕ 'ਤੇ ਅਮਨ ਬੈਨੀਪਾਲ 'ਤੇ ਮੈਸੇਜ ਕਰ ਦਿਓ ਅਤੇ ਜਾਂ ਕਮੈਂਟ ਕਰ ਦਿਓ, ਅਤੇ ਬਾਕੀ ਸਬਸਕ੍ਰਾਈਬ ਕਰ ਲਿਓ ਆਪਣਾ ਚੈਨਲ। ਹੁਣ ਲਗਾਤਾਰ ਵੀਡੀਓ ਆਉਣਗੀਆਂ ਅਤੇ ਧਰਨੇ 'ਚੋਂ ਵੀ ਹੁਣ ਆਪਾਂ ਵੀਡੀਓ ਬਣਾਵਾਂਗੇ। ਪਹਿਲਾਂ ਤਾਂ ਮੈਂ ਕੋਈ ਵੀਡੀਓ ਵੂਡੀਓ ਉੱਥੇ ਬਣਾਈ ਨਹੀਂ ਸੀ, ਹੁਣ ਆਪਾਂ ਦਿਖਾਵਾਂਗੇ ਉੱਥੇ ਦਾ ਮਾਹੌਲ ਅਤੇ ਉੱਥੇ ਸਾਡੇ ਬੈਠੇ ਭਰਾਵਾਂ ਦਾ ਜੋਸ਼। ਸਾਡੇ ਪੰਜਾਬੀਆਂ ਦੇ ਵਿੱਚ ਇਹੀ ਖਾਸੀਅਤ ਆ, ਸਾਡਾ ਜੋਸ਼ ਨਹੀਂ ਕਦੇ ਵੀ ਢਿੱਲਾ ਪੈਂਦਾ। ਸੋ ਇਹ ਜੋਸ਼ ਆ, ਇਹ ਜਜ਼ਬਾ ਬਾਈ, ਆਪਾਂ ਮੋਰਚਾ ਜਿੱਤਾਂਗੇ। ਜ਼ਰੂਰ ਸਾਥ ਦਿਓ ਬਾਈ, ਅਤੇ YouTube channel ਆਪਣਾ ਸਬਸਕ੍ਰਾਈਬ ਕਰ ਲਿਓ, Pakke Pinda Aale। ਧੰਨਵਾਦ ਬਾਈ।